ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਝੋਟਾਸਰ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਬਗੇਰ ਨੇੜੇ ਤਲਵੰਡੀ ਸਾਭੋ, ਗੁਰੂ ਕੀ ਕਾਂਸ਼ੀ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਅਸਥਾਨ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਏ ਸੀ ਦਰਸ਼ਨਦਾਰੇ ਕਰਨ ਦੇ ਲਈ ਗੁਰਦੁਆਰਾ ਝੋਟਾਸਰ ਸਾਹਿਬ। ਇਹ ਜੋ ਪਾਵਨ ਪਵਿੱਤਰ ਸਥਾਨ, ਜਿਸ ਸਥਾਨ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਪਏ ਸਨ। ਸੰਗਤ ਜੀ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬਠਿੰਡੇ ਕਿਲ੍ਹੇ ਵਿਖੇ ਜਦੋਂ ਪਹੁੰਚੇ ਨਾ, ਧਰਤੀ ਨੇ ਲੜਕੀ ਦਾ ਰੂਪ ਧਾਰਨ ਕਰਕੇ ਬੇਨਤੀ ਕੀਤੀ, ਗੁਰੂ ਸਾਹਿਬ, ਤੁਸੀਂ ਤਾਂ ਸਿੱਖ ਸੰਗਤ ਨੂੰ ਮਾਲਵੇ ਨੂੰ ਵਰ ਦਿੱਤਾ ਕਿ ਤੁਸੀਂ ਹਮੇਸ਼ਾ ਮਾਲੋ ਮਾਲ ਰਹੋਗੇ, ਪਰ ਅਸੀਂ ਇੱਕ ਕਾਣੇ ਦਿਉਂ ਤੋਂ ਬਹੁਤ ਦੁਖੀ ਹਾਂ, ਸਾਨੂੰ ਇਸ ਤੋਂ ਛੁਟਕਾਰਾ ਪਾਓ। ਇਸ ਤਰ੍ਹਾਂ ਜਦੋਂ ਅਗਲੇ ਦਿਨ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਸਥਾਨ ਤੇ ਪਹੁੰਚੇ ਤਾਂ ਸੰਗਤਾਂ ਨੇ ਬੇਨਤੀ ਕੀਤੀ, ਗੁਰੂ ਸਾਹਿਬ, ਇੱਥੇ ਇੱਕ ਕਾਣਾ ਦਿਉਂ ਰਹਿੰਦਾ ਆ ਪਰਿਵਾਰ ਸਮੇਤ, ਸਾਡਾ ਬਹੁਤ ਨੁਕਸਾਨ ਕਰਦਾ, ਸਾਡਾ ਜੀਣਾ ਦੁੱਭਰ ਕੀਤਾ ਹੋਇਆ ਆ ਤੇ ਸਾਡੀ ਫਸਲ ਜਿਹੜੀ ਆ ਉਹ ਵੀ ਖਰਾਬ ਕਰ ਦਿੰਦਾ ਆ, ਸਾਨੂੰ ਇਸ ਚੀਜ਼ ਤੋਂ ਛੁਟਕਾਰਾ ਪਾਓ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿੰਡ ਵਾਲਿਆਂ ਨੂੰ ਆਖਿਆ ਕਿ ਇਸ ਦਿਉਂ ਨੂੰ ਇੱਕ ਹਾਥੀ ਦੀ ਬਲੀ ਦਿਓ। ਲੋਕਾਂ ਨੇ ਆਖਿਆ ਕਿ ਸਾਡੇ ਕੋਲ ਇੱਥੇ ਹਾਥੀ ਨਹੀਂ ਹੈਗਾ, ਹਾਂ ਪਰ ਵੱਡੇ ਕੱਦ ਦਾ ਇੱਕ ਮਾਰਖੰਡਾ ਝੋਟਾ ਜ਼ਰੂਰ ਪਿੰਡ ਬਗੇਰ ਦੇ ਵਿੱਚ ਰਹਿੰਦਾ ਆ, ਉਹੋ ਹੀ ਬੜਾ ਖੂਨ ਖਾ ਰਿਹਾ। ਤੇ ਇਸ ਤਰ੍ਹਾਂ ਗੁਰੂ ਜੀ ਨੇ ਪੰਜ ਸਿੰਘ ਭਾਈ ਮਲਿਆਗਰ ਸਿੰਘ ਸਮੇਤ ਹੁਕਮਨਾਮਾ ਭੇਜਿਆ। ਪੰਜਾਂ ਸਿੰਘਾਂ ਨੇ ਪਿੰਡ ਬਗੇਰ ਵਿਖੇ ਇੱਕ ਸੱਥ ਵਿੱਚ ਬੈਠੇ ਬਜ਼ੁਰਗਾਂ ਨੂੰ ਪੁੱਛਿਆ ਉਸ ਝੋਟੇ ਦੇ ਬਾਰੇ, ਤੇ ਉਹਨਾਂ ਬਜ਼ੁਰਗਾਂ ਨੇ ਸਿੰਘਾਂ ਨੂੰ ਬੜੇ ਮਖੌਲ ਦੇ ਵਿੱਚ ਆਖਿਆ, ਮੁੜ ਜਾਓ, ਮੁੜ ਜਾਓ, ਪਿੱਛੇ ਕਿਉਂ ਆਪਣੇ ਕਛਹਿਰੇ ਪੜਵਾਉਣੇ ਜੇ। ਤੇ ਇਹ ਜਦੋਂ ਇਹਨਾਂ ਨੇ ਗੱਲ ਕੀਤੀ ਤਾਂ ਉਹ ਕਹਿਣ ਲੱਗੇ ਕਿ ਸਾਹਮਣੇ ਢਾਬ ਦੇ ਵਿੱਚ ਵੇਖ ਲਓ। ਸਿੰਘ ਢਾਬ ਵੱਲ ਗਏ ਤਾਂ ਪਾਣੀ ਵਿੱਚ ਝੋਟੇ ਨੂੰ ਬੈਠਾ ਵੇਖ ਕੇ ਬੋਲੇ ਕਿ ਤੈਨੂੰ ਪ੍ਰੇਮੀਆਂ ਗੁਰੂ ਜੀ ਨੇ ਬਠਿੰਡੇ ਸੱਦਿਆ ਆ। ਫਿਰ ਹੁਕਮਨਾਮਾ ਵਿਖਾਇਆ ਤੇ ਝੋਟੇ ਨੇ ਨੇੜੇ ਆ ਕੇ ਸਿਰ ਝੁਕਾਇਆ ਤੇ ਅੱਗੇ ਲੱਗ ਕੇ ਤੁਰ ਪਿਆ ਸੀਗਾ। ਵਾਹਿਗੁਰੂ, ਵਾਹਿਗੁਰੂ। ਬੈਠੇ ਬਿਰਧ ਬਾਬੇ ਹੋਰ ਵੇਖਣ ਵਾਲੇ ਲੋਕ ਹੈਰਾਨ ਰਹਿ ਗਏ ਤੇ ਸਿੰਘਾਂ ਨੂੰ ਜਾਦੂਗਰ ਸਮਝਿਆ। ਕਿਲ੍ਹੇ ਵਿੱਚ ਜਾ ਕੇ ਦੂਰੋਂ ਹੀ ਝੋਟਾ ਸਿਰ ਝੁਕਾ ਕੇ ਖੜ੍ਹ ਗਿਆ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਲਿਆਗਰ ਸਿੰਘ ਨੇ ਇੱਕ ਵਾਰ ਝੋਟੇ ਨੂੰ ਝਟਕਾ ਕੇ ਕੰਧ ਕੋਟ ਤੋਂ ਬਾਹਰ ਸੁੱਟ ਦਿੱਤਾ। ਫਿਰ ਗੁਰੂ ਜੀ ਨੇ ਮਾਖੇ ਦੈਂਤ ਨੂੰ ਕਿਹਾ ਕਿ ਤ੍ਰਿਪਤ ਹੋ ਜਾ ਤੇ ਸਰਹੰਦ ਜਾ ਕੇ ਵਸੋ। ਪਿਓ ਪਰਿਵਾਰ ਸਮੇਤ ਮੱਥਾ ਟੇਕ ਕੇ ਨਿਕਲ ਗਿਆ ਜਿਹੜਾ ਦਿਉਂ ਸੀਗਾ। ਗੁਰੂ ਜੀ ਨੇ ਝੋਟੇ ਨੂੰ ਮੁਕਤੀ ਦਾ ਵਰ ਦਿੱਤਾ। ਉਸ ਤੋਂ ਬਾਅਦ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਪੁੱਛਿਆ ਕਿ ਪਿੰਡ ਵਾਲਿਆਂ ਨੇ ਤੁਹਾਨੂੰ ਪਾਣੀ ਪ੍ਰਸ਼ਾਦਾ ਵਗੈਰਾ ਛਕਾਇਆ ਕਿ ਨਹੀਂ ਛਕਾਇਆ? ਤੇ ਸਿੰਘਾਂ ਨੇ ਕਿਹਾ, ਨਾ ਜੀ, ਉਹਨਾਂ ਨੇ ਤਾਂ ਸਰੋਂ ਸਾਨੂੰ ਮਖੌਲਾਂ ਕੀਤੀਆਂ ਨੇ। ਤੇ ਗੁਰੂ ਜੀ ਨੇ ਪਿੰਡ ਦਾ ਵਾਧਾ ਨਾ ਹੋਣ ਦੇ ਬਚਨ ਕੀਤੇ। ਗੁਰੂ ਜੀ ਨੇ ਕਿਹਾ ਕਿ ਤੁਸੀਂ ਇੱਥੇ ਦੇ ਇੱਥੇ ਹੀ ਰਹੋਗੇ, ਜਿਹੜਾ ਵੀ ਇੱਥੋਂ ਬਾਹਰ ਜਾਵੇਗਾ ਉਹ ਵੀ ਗੁਰੂ ਦੇ ਦਿੱਤੇ ਬਚਨਾਂ ਦਾ ਬੰਗੇਰ ਦੇ ਲੋਕਾਂ ਨੂੰ ਜਦੋਂ ਪਤਾ ਲੱਗ ਗਿਆ ਤੇ ਜਦੋਂ ਗੁਰੂ ਜੀ ਤਲਵੰਡੀ ਸਾਬੋ ਕੀ ਵਿਖੇ ਚਲੇ ਗਏ ਸਨ ਨਾ, ਤੇ ਉਸ ਤੋਂ ਪਿੱਛੋਂ ਲੋਕ ਜਿਹੜੇ ਸਨ ਪ੍ਰਸ਼ਾਦੇ ਤਿਆਰ ਕਰਕੇ ਹਥਿਆਰ ਤੇ ਸ਼ਸਤਰਾਂ ਨੂੰ ਨਾਲ ਲੈ ਕੇ ਤੇ ਭੋਜਨ ਜਿਹੜਾ ਨਾਲ ਲੈ ਕੇ ਤਲਵੰਡੀ ਸਾਬੋ ਕੀ ਵਿਖੇ ਚਲੇ ਗਏ। ਤੇ ਉਸ ਸਮੇਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਅਸੀਂ ਹੁਣ ਕਮਰ ਕੱਸਾ ਖੋਲ੍ਹ ਦਿੱਤਾ ਆ ਤੇ ਇਹ ਜਿਹੜਾ ਭੋਜਨ ਆ ਲੰਗਰ ਵਿੱਚ ਪਾ ਦਿਓ। ਢਾਬ ਵਾਲੀ ਥਾਂ ਤੇ ਬਹੁਤ ਹੀ ਸੰਤ ਮਹਾਨ
ਭਜਨ ਬੰਦਗੀ ਕਰਦੇ ਆ। ਤੇ ਇਸ ਤਰ੍ਹਾਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੀਤੇ ਹੋਏ ਬਚਨਾਂ ਤੋਂ ਪਿੰਡ ਵਾਲਿਆਂ ਨੇ ਛੁਟਕਾਰਾ ਪਾਇਆ ਸੀਗਾ। ਸੰਗਤ ਜੀ, ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਤੇ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਤਾਂ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਸੰਗਤਾਂ ਦਰਸ਼ਨ ਦੀਦਾਰੇ ਕਰ ਸਕਣ ਜੀ। ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।